ਲੋਕ ਸਭਾ ਦੀਆਂ ਚੋਣਾਂ ਦੀ ਤਾਰੀਖ ਜਿਵੇਂ-ਜਿਵੇਂ ਨਜ਼ਦੀਕ ਆ ਰਹੀ ਹੈ, ਤਿਵੇਂ-ਤਿਵੇਂ ਹੀ ਵੱਖ-ਵੱਖ ਰਾਜਸੀ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਵਿੱਚ ਤੇਜ਼ੀ ਲਿਆਂਦੀ ਜਾ ਰਹੀ ਹੈ। ਹਲਕਾ ਹੁਸ਼ਿਆਰਪੁਰ ਤੋਂ ਭਾਜਪਾ ਉਮੀਦਵਾਰ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਦੇ ਚੋਣ ਪ੍ਰਚਾਰ ਦੀ ਅਗਰ ਗੱਲ ਕਰੀਏ ਤਾਂ ਅਨੀਤਾ ਸੋਮ ਪ੍ਰਕਾਸ਼ ਦਾ ਚੋਣ ਪ੍ਰਚਾਰ ਇਸ ਸਮੇਂ ਵਿਰੋਧੀਆਂ ਦੀ ਨੀਂਦ ਉਡਾਉਣ ਵਿੱਚ ਕੋਈ ਵੀ ਕਸਰ ਨਹੀਂ ਛੱਡ ਰਿਹਾ। ਇਸੇ ਤਰ੍ਹਾਂ ਦਾ ਹੀ ਕੁਝ ਚੋਣ ਪ੍ਰਚਾਰ ਅਨੀਤਾ ਸੋਮ ਪ੍ਰਕਾਸ਼ ਦੇ ਹੱਕ ਵਿੱਚ ਕੀਤਾ ਗਿਆ ਭਾਜਪਾ ਆਗੂ ਗਗਨਦੀਪ ਸੋਨੀ, ਸੋਨੂ ਰਾਵਲਪਿੰਡੀ ਅਤੇ ਅਵਤਾਰ ਸਿੰਘ ਮੰਡ ਵੱਲੋਂ, ਜਿਨ੍ਹਾਂ ਵੱਲੋਂ ਸੈਂਕੜਿਆਂ ਦੀ ਤਾਦਾਦ ਵਿੱਚ ਯੂਥ ਨੂੰ ਨਾਲ ਲੈ ਕੇ ਟਰੈਕਟਰ ਮਾਰਚ ਕੱਢਿਆ ਗਿਆ। ਰਾਵਲਪਿੰਡੀ ਮੰਡੀ ਤੋਂ ਸ਼ੁਰੂ ਹੋਏ ਇਸ ਟਰੈਕਟਰ ਮਾਰਚ ਦੌਰਾਨ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਅਤੇ ਸੋਮ ਪ੍ਰਕਾਸ਼ ਖੁਦ ਸ਼ਾਮਲ ਹੋਏ। ਇਹ ਟਰੈਕਟਰ ਮਾਰਚ ਰਾਵਲਪਿੰਡੀ ਤੋਂ ਸ਼ੁਰੂ ਹੋ ਕੇ ਫਗਵਾੜਾ ਵਿਖੇ ਪਾਰਟੀ ਦਫ਼ਤਰ ਹਰਗੋਬਿੰਦ ਨਗਰ ਵਿਖੇ ਸਮਾਪਤ ਹੋਇਆ, ਜਿੱਥੇ ਕਿ ਥਾਂ-ਥਾਂ ਤੇ ਇਸ ਟਰੈਕਟਰ ਮਾਰਚ ਦਾ ਫੁੱਲਾਂ ਦੀ ਵਰਖਾ ਨਾਲ ਨਿੱਘਾ ਸਵਾਗਤ ਕੀਤਾ ਗਿਆ। ਇੱਥੇ ਦੱਸ ਦਈਏ ਕਿ ਇਸ ਟਰੈਕਟਰ ਮਾਰਚ ਦੌਰਾਨ ਯੂਥ ਅਤੇ ਪਾਰਟੀ ਵਰਕਰਾਂ ਦਾ ਹੋਇਆ ਇਕੱਠ ਜਿੱਥੇ ਮੈਡਮ ਅਨੀਤਾ ਸੋਮ ਪ੍ਰਕਾਸ਼ ਦੀ ਜਿੱਤ ਦੀ ਹਾਮੀ ਭਰਦਾ ਹੋਇਆ ਨਜ਼ਰ ਆ ਰਿਹਾ ਸੀ, ਉੱਥੇ ਹੀ ਵਿਰੋਧੀਆਂ ਦੀ ਚਿੰਤਾ ਵਿੱਚ ਵਾਧਾ ਕਰਦਾ ਹੋਇਆ ਆਪਣੀ ਮੰਜ਼ਿਲ ਵੱਲ ਵੀ ਵੱਧ ਰਿਹਾ ਸੀ।
ਸੋਮ ਪ੍ਰਕਾਸ਼ ਜੀ ਲਈ ਟਰੈਕਟਰ ਰੈਲੀ ਲਈ ਆਪਣੇ ਕਿਸਾਨ ਵੀਰਾਂ ਦਾ, ਆਪਣੇ ਪਿੰਡ ਦੇ ਭਾਈਆਂ ਦਾ ਬਹੁਤ ਧੰਨਵਾਦ ਕਰਦੀ ਹਾਂ। ਉਹਨਾਂ ਨੇ ਅੱਜ ਬਹੁਤ ਹੁਲਾਰਾ ਦਿੱਤਾ ਸਾਨੂੰ ਔਰ ਇਹ ਟਰੈਕਟਰ ਰੈਲੀ ਬਹੁਤ ਸਕਸੈਸਫੁਲ ਆ ਔਰ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਸਾਰੇ ਵੱਧ ਚੜ੍ਹ ਕੇ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਵੋਟ ਪਾਓ ਔਰ ਮੈਡਮ ਜੀ ਦੇ ਹੱਥ ਮਜ਼ਬੂਤ ਕਰੋ। ਇੱਦਾਂ ਹੀ ਅਸੀਂ ਜਿੱਤ ਦੀ ਰੈਲੀ ਕੱਢੀਏ। ਧੰਨਵਾਦ।
ਫਗਵਾੜਾ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਭਾਜਪਾ ਦੇ ਪ੍ਰਤੀ ਮਿਲ ਰਿਹਾ ਹੈ। ਲੋਕਾਂ 'ਚ ਕਾਫੀ ਉਤਸ਼ਾਹ ਹੈ। ਲੋਕ ਭਾਜਪਾ ਨੂੰ ਇਸ ਵਾਰ ਫਿਰ ਜਿਤਾਉਣ ਦੇ ਲਈ ਬਹੁਤ ਉਤਸੁਕ ਆ। ਜੋ ਮੋਦੀ ਜੀ ਦਾ ਚਾਰ ਸੌ ਪਾਰ ਸੀਟ ਦਾ ਨਾਅਰਾ ਹੈ, ਉਹ ਨਾਅਰਾ ਪੂਰਾ ਕਰਨ ਦੇ ਵਿੱਚ ਪੂਰੀ ਤਰ੍ਹਾਂ ਕ੍ਰਿਤ ਸੰਕਲਪ ਹੈ ਫਗਵਾੜਾ ਦੇ ਵਾਸੀ। ਅਸੀਂ ਪੂਰੀ ਉਮੀਦ ਕਰਦੇ ਹਾਂ ਕਿ ਫ- ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਮੈਡਮ ਅਨੀਤਾ ਸੋਮ ਪ੍ਰਕਾਸ਼ ਇੱਕ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕਰਨਗੇ ਔਰ ਫਗਵਾੜਾ ਤੋਂ ਸਭ ਤੋਂ ਵੱਡੀ ਇਸ ਲੋਕ ਸਭਾ ਖੇਤਰ 'ਚੋਂ ਵੱਡੀ ਲੀਡ ਲੈ ਕੇ ਇਹ ਕਾਮਯਾਬੀ ਮਿਲੇਗੀ।
ਟਰੈਕਟਰਾਂ ਤੇ ਲੱਗੇ ਪਾਰਟੀ ਦੇ ਝੰਡੇ ਅਤੇ ਵਰਕਰਾਂ ਵੱਲੋਂ ਕੀਤੀ ਜਾ ਰਹੀ ਭਾਜਪਾ ਜਿੰਦਾਬਾਦ, ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਜਿੰਦਾਬਾਦ ਚੋਣ ਪ੍ਰਚਾਰ ਨੂੰ ਹੋਰ ਵੀ ਗਰਮਾ ਰਹੀ ਸੀ। ਵਰਕਰਾਂ ਦੇ ਠਾਠਾਂ ਮਾਰਦੇ ਇਕੱਠ ਨੂੰ ਸੰਬੋਧਨ ਕਰਦਿਆਂ ਵੱਖ-ਵੱਖ ਬੁਲਾਰਿਆਂ ਨੇ ਆਖਿਆ ਕਿ ਲੋਕਾਂ ਵੱਲੋਂ ਮਿਲ ਰਹੇ ਪਿਆਰ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਇਹਨਾਂ ਚੋਣਾਂ ਦੇ ਨਤੀਜੇ ਭਾਜਪਾ ਦੇ ਹੱਕ ਵਿੱਚ ਹੀ ਹੋਣਗੇ ਤੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਹੀ ਮੈਂਬਰ ਪਾਰਲੀਮੈਂਟ ਬਣ ਕੇ ਹਲਕੇ ਦੇ ਵਾਸੀਆਂ ਦੀਆਂ ਸਮੱਸਿਆਵਾਂ ਦਾ ਹੱਲ ਕਰਨਗੇ।
ਟਰੈਕਟਰ ਰੈਲੀ ਕਿਸਾਨ ਭਰਾਵਾਂ ਨੇ ਕੱਢੀ ਆ ਅਨੀਤਾ ਸੋਮ ਪ੍ਰਕਾਸ਼ ਦੇ ਹੱਥ। ਇਸ ਕਰਕੇ ਕਿਸਾਨ ਭਰਾ ਵੀ ਅਨੀਤਾ ਸੋਮ ਪ੍ਰਕਾਸ਼ ਦਾ ਪੂਰਾ ਸਮਰਥਨ ਕਰਦੇ। ਮੈਂ ਇਹਨਾਂ ਦਾ ਦਿਲੋਂ ਧੰਨਵਾਦੀ ਆ। ਆਉਣ ਵਾਲੀ ਲੋਕ ਸਭਾ ਸੀਟ ਹੁਸ਼ਿਆਰਪੁਰ ਵੱਧ ਤੋਂ ਵੱਧ ਵੋਟਾਂ ਨਾਲ ਜਿੱਤਾਂਗੇ।
ਅੱਜ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਫਗਵਾੜਾ ਦੇ ਵਿੱਚ ਜੋ ਟਰੈਕਟਰ ਰੈ- ਰੈਲੀ ਟਰੈਕਟਰ ਰੈਲੀ ਬੜੀ ਜੋਸ਼ ਦੇ ਨਾਲ ਪਿੰਡਾਂ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਜ਼ਿਮੀਂਦਾਰ ਜਿਹੜੇ ਛੇ ਛੇ ਹਜ਼ਾਰ ਜ਼ਿਮੀਂਦਾਰਾਂ ਨੂੰ ਹਰ ਮਹੀਨੇ ਮੋਦੀ ਜੀ ਪਾਉਂਦੇ ਆ, ਅੱਜ ਫਗਵਾੜੇ ਬੜੇ ਉਤਸ਼ਾਹ ਦੇ ਨਾਲ ਟਰੈਕਟਰ ਰੈਲੀ ਸ਼ਹਿਰ ਦੇ ਵਿੱਚ ਵੱਖ-ਵੱਖ ਏਰੀਏ ਸਵਾਗਤ ਕੀਤਾ ਜਾ ਰਿਹਾ, ਕਿਉਂਕਿ ਜੋ ਜ਼ਿਮੀਂਦਾਰ ਹੈ, ਪੂਰੇ ਮੋਦੀ ਜੀ ਦੇ ਨਾਲ ਹੈ, ਜਿਨ੍ਹਾਂ ਨੂੰ ਹਰ ਮਹੀਨੇ ਛੇ ਹਜ਼ਾਰ ਰੁਪਈਆ ਮਿਲਦਾ ਹੈ ਸੈਂਟਰ ਤੋਂ। ਤਾਂ ਜੋ ਹੁਸ਼ਿਆਰਪੁਰ ਹਲਕਾ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਬੜਾ ਉਤਸ਼ਾਹ ਵਾ। ਅੱਜ ਲੋਕ ਅਨੀਤਾ ਸੋਮ ਪ੍ਰਕਾਸ਼ ਨੂੰ ਇਹੀ ਫਗਵਾੜੇ ਕਹਿ ਰਹੇ ਹਲਕੇ ਹੁਸ਼ਿਆਰਪੁਰ 'ਚ ਵੀ ਇਸ ਵਾਰ ਚਾਰ ਸੌ ਪਾਰ, ਅਸੀਂ ਅਨੀਤਾ ਸੋਮ ਪ੍ਰਕਾਸ਼ ਨੂੰ ਵੋਟਾਂ ਪਾਵਾਂਗੇ। ਵੀ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਪਹਿਲੀ ਤਰੀਕ ਨੂੰ ਕਮਲ ਦੇ ਫੁੱਲ ਤੇ ਮੋਹਰਾਂ ਲਾ ਕੇ ਪਹਿਲਾ ਹੀ ਨਿਸ਼ਾਨ ਚਾਰ ਤਰੀਕ ਨੂੰ ਜਿਹੜਾ ਰਿਜ਼ਲਟ ਆਊਗਾ, ਸਾਡੇ ਮੈਡਮ ਜੀ ਜਿੱਤੂਗੇ ਔਰ ਦੇਸ਼ ਭਰ ਦੇ ਵਿੱਚ ਉਸ ਨਰਿੰਦਰ ਭਾਈ ਮੋਦੀ ਪ੍ਰਧਾਨ ਮੰਤਰੀ ਜੀ ਦੇ ਨਾਲ ਬੈਠਣਗੇ। ਧੰਨਵਾਦ, ਜੈ ਸ਼੍ਰੀ ਰਾਮ।
ਇਸ ਦੌਰਾਨ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਅਤੇ ਸੋਮ ਪ੍ਰਕਾਸ਼ ਨੇ ਕਿਹਾ ਕਿ ਇਸ ਵਾਰ ਪੰਜਾਬ ਦੇ ਵਾਸੀ ਚਾਰ ਸੌ ਪਾਰ ਦਾ ਵਾਅਦਾ ਪੂਰਾ ਕਰਕੇ ਨਰਿੰਦਰ ਮੋਦੀ ਨੂੰ ਮੁੜ ਤੋਂ ਪ੍ਰਧਾਨ ਮੰਤਰੀ ਬਣਾਉਣਗੇ। ਉਨ੍ਹਾਂ ਕਿਹਾ ਕਿ ਭਾਜਪਾ ਦੇ ਰਾਜ ਵਿੱਚ ਦੇਸ਼ ਦੀ ਤਰੱਕੀ ਵੱਡੇ ਪੱਧਰ ਤੇ ਹੋਈ ਹੈ। ਉਨ੍ਹਾਂ ਸਮੂਹ ਹਲਕਾ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਆਪਣੀ ਇੱਕ ਇੱਕ ਕੀਮਤੀ ਵੋਟ ਉਨ੍ਹਾਂ ਦੇ ਹੱਕ ਵਿੱਚ ਪਾਉਣ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੱਥ ਮਜ਼ਬੂਤ ਕਰਨ।
ਮੇਰੇ ਲਈ ਫਗਵਾੜਾ ਵਾਸੀਆਂ ਵਿੱਚ ਤਾਂ ਬਹੁਤ ਜ਼ਿਆਦਾ ਪਿਆਰ ਹੈ ਔਰ ਪੂਰੇ ਹਲਕੇ ਦੇ ਵਿੱਚ ਮੋਦੀ ਜੀ ਲਈ ਬਹੁਤ ਉਤਸ਼ਾਹ ਆ, ਦੇਸ਼ ਦੀ ਤਰੱਕੀ ਦੇ ਲਈ ਬਹੁਤ ਉਤਸ਼ਾਹ ਆ। ਦੇਖੋ, ਮੋਦੀ ਜੀ ਦੇ ਆਉਣ ਨਾਲ ਫਰਕ ਬਹੁਤ ਪੈਂਦਾ, ਪਰ ਪਹਿਲਾਂ ਵੀ ਸਾਰਿਆਂ 'ਚ ਬਹੁਤ ਉਤਸ਼ਾਹ ਸੀ ਔਰ ਮੋਦੀ ਜੀ ਦੇ ਆਉਣ ਤੋਂ ਬਾਅਦ 'ਚ ਹੋਰ ਵੀ ਉਤਸ਼ਾਹ ਵੱਧ ਗਿਆ। ਇਹ ਜਿਹੜੀ ਰੈਲੀ ਅੱਜ ਟਰੈਕਟਰਾਂ ਵਾਲੀ ਕੱਢੀ ਜਾ ਰਹੀ ਹੈ, ਕਿਸਾਨ ਰੈਲੀ ਹੈ ਔਰ ਮੇਰੇ ਬੱਚੇ ਜਿਹੜੇ ਕਿਸਾਨ ਹੈ ਇੱਥੇ ਦੇ, ਉਹ ਕੱਢ ਰਹੇ ਆ ਮੇਰੇ ਲਈ ਔਰ ਮੇਰਾ ਬਹੁਤ ਹੌਸਲਾ ਵਧਾ ਰਹੇ ਆ ਸਾਰੇ ਫਗਵਾੜਾ ਵਾਸੀ, ਕਿਉਂਕਿ ਮੇਰਾ ਪਰਿਵਾਰ ਹੈ, ਬਹੁਤ ਸਾਲਾਂ ਤੋਂ ਮੈਂ ਇਹਨਾਂ ਦੇ ਵਿੱਚ ਹੈ। ਇਸ ਲਈ ਸੋਮ ਪ੍ਰਕਾਸ਼ ਜੀ ਨਾਲੋਂ ਵੀ ਜ਼ਿਆਦਾ ਮੇਰੇ ਲਈ ਸਾਰਿਆਂ 'ਚ ਉਤਸ਼ਾਹ ਹੈ, ਮੈਂ ਕਹਿ ਸਕਦੀ ਹਾਂ। ਸੋਮ ਪ੍ਰਕਾਸ਼ ਜੀ ਨੂੰ ਵੀ ਬਹੁਤ ਪਿਆਰ ਕਰਦੇ ਸੀ, ਪਰ ਇਹ ਬੱਚੇ ਇੱਕ ਮਾਂ ਨੂੰ ਬਹੁਤ ਪਿਆਰ ਦਿੰਦੇ ਆ, ਬਹੁਤ ਉਹਦਾ ਸਤਿਕਾਰ ਕਰਦੇ ਆ। ਤੁਸੀਂ ਦੇਖ ਰਹੇ ਹੋ, ਇਹ ਸੀਟ ਹੁਸ਼ਿਆਰਪੁਰ ਹਲਕੇ ਦੀ ਜਿੱਤ ਕੇ ਮੋਦੀ ਜੀ ਦੀ ਝੋਲੀ 'ਚ ਪਾਵਾਂਗੇ ਔਰ ਦੇਸ਼ ਦੀ ਤਰੱਕੀ 'ਚ ਯੋਗਦਾਨ ਪਾਵਾਂਗੇ।
ਇਹ ਸੋਮ ਪ੍ਰਕਾਸ਼ ਜੀ, ਕਿੱਦਾਂ ਲੱਗਾ, ਕੀ ਮਾਹੌਲ ਦੇਖ ਰਹੇ ਹੋ ਜੋ ਅੱਜ ਦਾ ਤੁਸੀਂ ਟਰੈਕਟਰ ਰੈਲੀ ਜਿਹੜੀ ਆ ਉਹ ਆਯੋਜਿਤ ਕੀਤੀ ਹੈ?
ਜੋ ਪੰਜਾਬ ਦੇ ਹੁਸ਼ਿਆਰਪੁਰ ਪਾਰਲੀਮੈਂਟ ਕੰਸਟੀਚੁਐਂਸੀ ਦੇ ਫਗਵਾੜਾ ਵਿੱਚ ਬਹੁਤ ਵੱਡਾ ਟਰੈਕਟਰ ਮਾਰਚ ਅੱਜ ਕਿਸਾਨਾਂ ਵੱਲੋਂ ਕੱਢਿਆ ਗਿਆ, ਕਿਸਾਨਾਂ ਦੇ ਬੱਚਿਆਂ ਵੱਲੋਂ ਕੱਢਿਆ ਗਿਆ ਔਰ ਬਹੁਤ ਖੁਸ਼ੀ ਨਾਲ ਭਾਰਤੀ ਜਨਤਾ ਪਾਰਟੀ ਦੇ ਝੰਡੇ ਲਾ ਕੇ ਉਹ ਇਹਨਾਂ ਨੇ ਮਾਰਚ ਕੱਢਿਆ, ਜਿਹਦਾ ਪ੍ਰਤੀਕ ਹੈ ਕਿ ਇਹ ਬਹੁਤ ਲੋਕ ਪਿੰਡਾਂ ਵਿੱਚੋਂ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਕਰ ਰਹੇ ਨੇ ਔਰ ਮੋਦੀ ਜੀ ਦੀਆਂ ਨੀਤੀਆਂ ਵਿੱਚ ਉਹਦਾ ਵਿਸ਼ਵਾਸ ਪ੍ਰਗਟ ਕਰ ਰਹੇ ਨੇ।
ਤੁਸੀਂ ਪਿਛਲੇ ਪੰਜ ਸਾਲ ਮੰਤਰੀ ਵੀ ਰਹੇ, ਐਮਪੀ ਸੀਗੇ, ਮੰਤਰੀ ਵੀ ਰਹੇ, ਆਪਣੇ ਏਰੀਆ 'ਚ ਕੰਮ ਵੀ ਕੀਤੇ, ਕਿੱਦਾਂ ਦਾ ਰਿਪੋਰਟ ਕਾਰਡ ਤੁਹਾਨੂੰ ਇਲਾਕੇ 'ਚੋਂ ਵਾਪਸ ਮਿਲ ਰਿਹਾ?
ਉਹਨਾਂ ਲੋਕਾਂ ਵੱਲੋਂ ਬਹੁਤ ਅੱਛਾ ਰਿਸਪੌਂਸ ਸਾਰੇ ਹਲਕਿਆਂ ਵਿੱਚੋਂ, ਨੌ ਹਲਕਿਆਂ ਨੌ ਹਲਕਿਆਂ ਵਿੱਚੋਂ ਬਹੁਤ ਵਧੀਆ ਰਿਸਪੌਂਸ ਮਿਲਦਾ। ਦਿਨ ਬਾਈ ਦਿਨ ਲੋਕੀ ਹੋਰ ਪਿਆਰ ਸਤਿਕਾਰ ਦੇ ਰਹੇ ਨੇ। ਜਿੱਥੇ ਵੀ ਜਾਂਦੇ ਲੋਕੀ ਪਿਆਰ ਨਾਲ ਮਿਲਦੇ ਨੇ ਔਰ ਭਾਰਤੀ ਜਨਤਾ ਪਾਰਟੀ ਦੀ ਨੀਤੀਆਂ ਵਿੱਚ ਵਿਸ਼ਵਾਸ ਪ੍ਰਗਟ ਕਰਦੇ ਨੇ।
ਜਦੋਂ ਆਪਾਂ ਗਰਾਊਂਡ ਦੇ ਉੱਤੇ ਜਾਂਦੇ ਹਾਂ, ਲੋਕਾਂ ਨੂੰ ਮਿਲਦੇ ਹਾਂ, ਕੀ ਲੱਗਦਾ ਕਿ ਜਿਹੜਾ ਰਾਮ ਮੰਦਿਰ ਦਾ ਮੁੱਦਾ, ਉਸ ਨੂੰ ਲੈ ਕੇ ਰਾਮ ਮੰਦਿਰ ਜੇ ਬਣਿਆ, ਉਸ ਨੂੰ ਲੈ ਕੇ ਲੋਕਾਂ ਵਿੱਚ ਉਤਸ਼ਾਹ ਦੇਖਣ ਨੂੰ ਮਿਲਦਾ ਹੈ?
ਇੱਕ ਤਰ੍ਹਾਂ ਦੀ ਗੱਲ ਨਹੀਂ, ਜਿੱਥੇ ਰਾਮ ਮੰਦਿਰ ਬਣਾਇਆ ਉੱਥੇ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ ਔਰ ਗੁਰੂ ਪੁੱਤਰਾਂ ਦੀ ਜਿਹੜੀ ਵੱਡੀ ਕੁਰਬਾਨੀ ਹੈ ਉਹ ਵੀਰ ਬਾਲ ਦਿਵਸ ਮਨਾ ਕੇ।
ਸਾਰੀ ਦੁਨੀਆ 'ਚ ਉਹਨਾਂ ਦੀ ਕੁਰਬਾਨੀ ਦੀ ਮਹਿਮਾ ਹੋਈ ਹੈ। ਲੋਕਾਂ ਨੂੰ ਪਤਾ ਲੱਗਿਆ।
ਇਸ ਮੌਕੇ ਤੇ ਸਾਬਕਾ ਮੇਅਰ ਅਰਨੂ ਖੋਸਲਾ, ਵਿਪਨ ਬੇਦੀ, ਰਕੇਸ਼ ਦੁੱਗਲ, ਪੰਕਜ ਚਾਵਲਾ, ਮਧੂਭੂਸ਼ਣ ਕਾਲੀਆ, ਦੇਵ ਸ਼ਰਮਾ, ਪ੍ਰਦੀਪ ਅਹੂਜਾ, ਗੋਲਡੀ ਕੈਂਥ, ਡਾਕਟਰ ਸਾਹਿਲ ਕੈਂਥ, ਚੰਦਰਰੇਖਾ ਸ਼ਰਮਾ, ਬੱਲੂ ਵਾਲੀਆ, ਸੁਰਿੰਦਰ ਚੋਪੜਾ, ਅਸ਼ੋਕ ਕੁਲਥਮ, ਦਵਿੰਦਰ ਕੁਲਥਮ, ਪਰਮਜੀਤ ਪੰਮਾ, ਪਲਵਿੰਦਰ ਪਿੰਦਾ, ਸੰਜੇ ਗਰੋਵਰ, ਰਮੇਸ਼ ਸਚਦੇਵਾ, ਸੁਨੀਲ ਮਦਾਨ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ।